ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਨੂੰ ਜੀ welcome. ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਜੀ, ਆਪਣੇ ਕੱਪੜੇ ਸੁਕਾਉਣ ਦੀ ਸਭ ਤੋਂ ਵੱਡੀ ਟੈਨਸ਼ਨ। ਤੇ ਕਈ ਵਾਰੀ ਦੇਖੋ ਜੀ, ਆਪਣੇ ਕੱਪੜੇ ਤਾਂ ਮਸ਼ੀਨ ਦੇ ਵਿੱਚ ਆਪਾਂ ਵਾਸ਼ ਕਰ ਲੈਂਦੇ ਹਾਂ ਤੇ ਫਿਰ ਵੀ ਇਹ ਦੇਖੋ ਜੀ ਸਿੱਲੇ ਸਿੱਲੇ ਰਹਿ ਜਾਂਦੇ ਨੇ। ਤੇ ਹੁਣ ਆਪਾਂ ਤੁਹਾਨੂੰ ਪਹਿਲਾਂ ਕੱਪੜੇ ਦਿਖਾਉਂਦੇ ਹਾਂ ਇਹਦੇ ਵਿੱਚ ਆਪਾਂ ਨੇ ਜਿਹੜੇ ਵਾਸ਼ ਹੋਏ ਹੋਏ ਨੇ, ਠੀਕ ਹੈ ਜੀ। ਤੇ ਇਹਨਾਂ ਨੂੰ ਸੁਕਾਉਣ ਦਾ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ, ਬਹੁਤ ਹੀ ਵਧੀਆ ਆ। ਬਿਨਾਂ ਧੁੱਪ ਤੋਂ ਆਪਾਂ ਕਿਵੇਂ ਕੱਪੜਿਆਂ ਨੂੰ ਸੁਕਾ ਸਕਦੇ ਹਾਂ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਕਰੋ ਜੀ। ਦੇਖੋ ਜੀ, ਆਪਣੇ ਇਹ ਕੱਪੜੇ ਤਾਂ ਵਾਸ਼ ਹੋ ਗਏ, ਫਿਰ ਵੀ ਦੇਖੋ ਜੀ ਹਜੇ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਸਿੱਲੇ ਨੇ। ਤੇ ਇਹ ਹੀ ਤਰੀਕਾ ਆਪਾਂ ਤੁਹਾਨੂੰ ਦੱਸਣਾ ਵਾ ਤੇ ਬਿਨਾਂ ਧੁੱਪ ਤੋਂ ਆਪਾਂ ਕਿਵੇਂ ਕੱਪੜਿਆਂ ਨੂੰ ਸੁਕਾ ਸਕਦੇ ਹਾਂ। ਦੇਖੋ ਜੀ, ਜੇ ਆਪਾਂ ਗਰਮ ਕੱਪੜਿਆਂ ਦੇ ਉੱਤੇ ਪ੍ਰੈਸ ਕਰਦੇ ਹਾਂ ਤਾਂ ਪ੍ਰੈਸ ਨਾਲ ਲੱਗਣ ਦਾ ਡਰ ਹੁੰਦਾ ਤੇ ਆਪਣੀ ਪ੍ਰੈਸ ਵੀ ਖਰਾਬ ਹੋ ਜਾਂਦੀ ਹੈ ਜੇ ਆਪਾਂ ਗਿੱਲੇ ਕੱਪੜਿਆਂ 'ਤੇ ਪ੍ਰੈਸ ਕਰਦੇ ਹਾਂ, ਠੀਕ ਹੈ ਜੀ। ਤੇ ਉਹ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੇ ਆ। ਤੇ ਹੁਣ ਆਪਾਂ ਸਾਰੇ ਕੱਪੜਿਆਂ ਨੂੰ ਪਹਿਲਾਂ ਬਾਹਰ ਕੱਢ ਲੈਂਦੇ ਹਾਂ। ਚੱਲਦੇ ਚੱਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਸਰਦੀਆਂ ਦੇ ਵਿੱਚ ਦੇਖੋ ਜੀ, ਬਹੁਤ ਜ਼ਿਆਦਾ ਕੱਪੜੇ ਆਪਣੇ ਗਰਮ ਹੁੰਦੇ ਨੇ ਤੇ ਮੋਟੇ ਹੁੰਦੇ ਨੇ, ਬਿਨਾਂ ਧੁੱਪ ਤੋਂ ਨਾ ਹੀ ਇਹ ਸੁੱਕਦੇ ਨੇ। ਨੂੰ ਕੋਈ ਵੀ ਕੱਪੜਾ ਹੋਵੇ, ਜਦੋਂ ਇਸ ਤਰੀਕੇ ਨਾਲ ਆਪਾਂ ਇਹਨੂੰ ਟੰਗ ਦਿੰਦੇ ਹਾਂ ਤੇ ਕੱਪੜਾ ਬਿਲਕੁਲ ਨਹੀਂ ਸੁੱਕਦਾ ਹੈਗਾ। ਤੇ ਆਪਾਂ ਘੱਟ ਸਪੇਸ ਦੇ ਵਿੱਚ ਹੀ ਰੱਖ ਕੇ ਕੱਪੜਿਆਂ ਨੂੰ ਸੁਕਾਵਾਂਗੇ। ਤੇ ਜਿਹੜਾ ਇਹ ਹੈਂਗ ਆਪਣਾ ਇਹ ਸਟੈਂਡ ਆ ਨਾ, ਸਟੈਂਡ ਦੇ ਉੱਤੇ ਆਪਾਂ ਜਿੰਨੇ ਮਰਜ਼ੀ ਕੱਪੜੇ ਪਾ ਸਕਦੇ ਹਾਂ ਸੁੱਕਣੇ, ਠੀਕ ਹੈ ਜੀ। ਦੇਖੋ ਜੀ, ਆਪਾਂ ਸਟੈਂਡ ਦੇ ਉੱਤੇ ਇਸ ਤਰੀਕੇ ਨਾਲ ਨਹੀਂ ਕੱਪੜੇ ਪਾਵਾਂਗੇ। ਇਹ ਹੁਣ ਆਪਣਾ ਜਿਹੜੀਆਂ ਟੀ-ਸ਼ਰਟਾਂ ਨੇ, ਇਹ ਇਹਨਾਂ ਨੂੰ ਉਤਾਰ ਦਿੰਦੇ ਹਾਂ। ਤੇ ਦੇਖੋ ਜੀ, ਇੱਕ ਤਰੀਕਾ ਤਾਂ ਹੈਗਾ ਜੀ ਆਪਣਾ, ਤੁਸੀਂ ਹੈਂਗਰ ਦੇ ਵਿੱਚ ਪਾ ਕੇ ਐਵੇਂ ਵੀ ਟੰਗ ਸਕਦੇ ਹੋ ਇਹਨਾਂ ਨੂੰ, ਠੀਕ ਆ ਜੀ। ਇਹ ਆਪਣੇ ਘੱਟ ਜਗ੍ਹਾ ਲੈਣਗੇ ਜੇ ਤੁਸੀਂ ਇਸ ਤਰੀਕੇ ਨਾਲ ਟੰਗੋਗੇ। ਜਿੰਨੇ ਮਰਜ਼ੀ ਕੱਪੜੇ ਟੰਗ ਸਕਦੇ ਹੋ ਹੈਂਗਰ ਦੇ ਵਿੱਚ ਪਾ ਕੇ। ਲਓ ਜੀ, ਆਪਣੇ ਇੱਥੇ ਨਾ ਰਬੜ ਬੈਂਡ ਲਏ ਨੇ। ਪਹਿਲਾਂ ਤਾਂ ਇਹ ਰਬੜ ਬੈਂਡ ਆਪਾਂ ਨਾ ਜਿਹੜੇ ਇਹ ਆਪਣਾ ਸਟੈਂਡ ਆ, ਸਟੈਂਡ ਦੇ ਉੱਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਬੰਨ੍ਹ ਦਾਂਗੇ, ਦੇਖੋ ਜੀ। ਤੇ ਆਪਾਂ ਜਿਹੜਾ ਹੈਂਗਰ ਆ, ਹੈਂਗਰ ਦੇ ਉੱਪਰ ਵੀ ਬੰਨ ਬੰਨ੍ਹ ਸਕਦੇ ਹਾਂ, ਕਿਉਂਕਿ ਆਪਾਂ ਸਟੈਂਡ ਦੇ ਉੱਤੇ ਹੀ ਬੰਨਾਂਗੇ ਤੇ ਹੈਂਗਰ ਦੇ ਉੱਤੇ ਵੀ ਆਪਾਂ ਤੁਹਾਨੂੰ ਬੰਨ੍ਹ ਕੇ ਦਿਖਾ ਦਾਂਗੇ। ਤੇ ਲਓ ਜੀ, ਆਪਾਂ ਨਾ ਇਸ ਤਰੀਕੇ ਨਾਲ ਇਹਨੂੰ ਬੰਨ੍ਹ ਦੇਣਾ ਵਾ। ਕੋਈ ਵੀ ਰਬੜ ਬੈਂਡ ਹੋਵੇ।
ਤੁਸੀਂ ਵੱਡੇ ਵੀ ਲੈ ਸਕਦੇ ਹੋ ਤੇ ਪਰ ਇਹ ਛੋਟੇ ਵੀ ਕੰਮ ਕਰ ਜਾਣਗੇ, ਠੀਕ ਹੈ ਜੀ। ਲਓ ਜੀ, ਆਪਾਂ ਨੇ ਸਟੈਂਡ ਦੇ ਉੱਤੇ ਸਾਰੇ ਹੀ ਰਬੜ ਬੈਂਡ ਜਿੰਨੇ ਵੀ ਸੀਗੇ ਉਹ ਆਪਾਂ ਨੇ ਉੱਪਰ ਲਗਾ ਦਿੱਤੇ ਤੇ ਹੁਣ ਆਪਾਂ ਤੁਹਾਨੂੰ ਇਹਦੇ ਉੱਤੇ ਨਾ ਕੱਪੜੇ ਸੁੱਕਣੇ ਪਾ ਕੇ ਦਿਖਾਉਂਦੇ ਆ ਬਹੁਤ ਹੀ ਵਧੀਆ ਤਰੀਕੇ ਨਾਲ। ਇਹਨਾਂ ਨੂੰ ਹੈਂਗਰਾਂ ਦੇ ਵਿੱਚ ਪਹਿਲਾਂ ਫਿੱਟ ਕਰ ਦਾਂਗੇ ਚੰਗੀ ਤਰ੍ਹਾਂ ਨਾਲ, ਫਿਰ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ ਆਪਣੇ ਇਹ ਕੱਪੜੇ ਸੁੱਕ ਜਾਣਗੇ। ਆਪਾਂ ਨੂੰ ਧੁੱਪ ਦੇ ਵਿੱਚ ਵੀ ਇਹਨਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਨਾਲ ਦੇਖੋ ਸਾਰੇ ਹੀ ਕੱਪੜੇ ਹੈਂਗਰ ਦੇ ਵਿੱਚ ਟੰਗ ਦਿੱਤੇ, ਦੇਖ ਸਕਦੇ ਹੋ। ਕਿਉਂਕਿ ਇਹ ਦੇਖੋ ਜੀ, ਆਪਾਂ ਸਟੈਂਡ ਦੇ ਉੱਤੇ ਜੇ ਇਸ ਤਰੀਕੇ ਨਾਲ ਰਬੜ ਬੈਂਡ ਫਿੱਟ ਕਰਾਂਗੇ ਤਾਂ ਤੁਹਾਡੇ ਜਿੰਨੇ ਮਰਜ਼ੀ ਸਰਦੀਆਂ ਵਾਲੇ ਕੱਪੜੇ ਹੋਣ, ਤੁਸੀਂ ਉਹਨਾਂ ਨੂੰ ਸੁਕਾ ਸਕਦੇ ਹੋ। ਤੇ ਹੁਣ ਅਗਲਾ ਤਰੀਕਾ ਆਪਾਂ ਦੱਸਾਂਗੇ ਤੁਹਾਨੂੰ ਸੁਕਾਉਣ ਦਾ। ਦੇਖੋ ਜੀ, ਕਿੰਨੇ ਵਧੀਆ ਦੇਖੋ ਆਪਣੇ ਕੱਪੜੇ ਸੈੱਟ ਹੋ ਗਏ। ਜਿੰਨੇ ਮਰਜ਼ੀ ਮੋਟੇ ਤੋਂ ਮੋਟੇ ਆਪਣੇ ਕੱਪੜੇ ਹੋਣ, ਇਸ ਤਰੀਕੇ ਨਾਲ ਤੁਸੀਂ ਦੇਖੋ ਜੀ, ਇਹਦੀ ਅਗਲੀ ਸਪੇਸ ਬਹੁਤ ਜ਼ਿਆਦਾ ਹੈ, ਜਿੰਨੇ ਮਰਜ਼ੀ ਤੁਸੀਂ ਛੋਟੇ ਤੋਂ ਛੋਟੇ ਕੱਪੜੇ ਪਾ ਸਕਦੇ ਹੋ। ਜੇ ਤੁਸੀਂ ਸਟੈਂਡ ਦੇ ਉੱਤੇ ਇਸ ਤਰੀਕੇ ਨਾਲ ਕੱਪੜੇ ਪਾਓਗੇ ਹੇਠਾਂ ਨੂੰ ਲਟਕਾ ਕੇ, ਤਾਂ ਤੁਹਾਡੇ ਇਹ ਕੱਪੜੇ ਵੀ ਬਹੁਤ ਜਲਦੀ ਸੁੱਕ ਜਾਣਗੇ। ਚਲੋ ਆਪਾਂ ਜੀ ਤੁਹਾਨੂੰ ਹੁਣ ਤਰੀਕਾ ਦੱਸਦੇ ਹਾਂ ਸੁਕਾਉਣ ਦਾ। ਲਓ ਜੀ, ਆਪਾਂ ਨੇ ਇੱਥੇ ਲਿਆ ਇੱਕ ਗਰਮ ਹੀਟਰ ਤੇ ਇਹਨੂੰ ਆਪਾਂ ਔਨ ਕਰ ਦਾਂਗੇ। ਦੇਖੋ ਜੀ, ਇੰਨੀ ਸਪੇਸ ਦੇ ਨਾਲ ਹੀ ਆਪਣੇ ਕੱਪੜੇ ਹੋਣੇ ਚਾਹੀਦੇ ਆ, ਜ਼ਿਆਦਾ ਨੇੜੇ ਰੱਖ ਕੇ ਨਹੀਂ ਤੁਸੀਂ ਇਹਨੂੰ ਚਲਾਉਣਾ ਹੈਗਾ ਤੇ ਕਮਰਾ ਆਪਣਾ ਬਿਲਕੁਲ ਬੰਦ ਹੋਣਾ ਚਾਹੀਦਾ ਆ ਤੇ ਕੱਪੜੇ ਤੁਹਾਡੇ ਇਹ ਬਿਲਕੁਲ ਹੀ ਬਹੁਤ ਹੀ ਵਧੀਆ ਤਰੀਕੇ ਨਾਲ ਸੁੱਕ ਜਾਣਗੇ। ਦੇਖੋ ਜੀ, ਇਹਨੂੰ ਘੱਟ ਟਾਈਮ ਲੱਗੂਗਾ, ਤੁਸੀਂ ਇਹਨੂੰ ਅੱਧਾ ਕੁ ਘੰਟਾ ਚਲਾ ਕੇ ਰੱਖੋ, ਤੁਹਾਡੇ ਜਿੰਨੇ ਮਰਜ਼ੀ ਗਰਮ ਤੋਂ ਗਰਮ ਕੱਪੜੇ ਹੋਣ ਤੇ ਵਧੀਆ ਤਰੀਕੇ ਨਾਲ ਸੁੱਕ ਜਾਣਗੇ। ਤੇ ਦੇਖੋ ਜੀ, ਜੇ ਆਪਾਂ ਇਹਨਾਂ ਦੇ ਉੱਤੇ ਗਰਮ ਪ੍ਰੈਸ ਫੇਰਦੇ ਹਾਂ ਤੇ ਪ੍ਰੈਸ ਦੀ ਵੀ ਕਈ ਵਾਰੀ ਸਮੈਲ ਆਉਣ ਲੱਗ ਜਾਂਦੀ ਹੈ ਤੇ ਆਪਣਾ ਜਿਹੜੀ ਪ੍ਰੈਸ ਦੀ ਪਲੇਟ ਹੁੰਦੀ ਆ ਉਹ ਵੀ ਜਲਦੀ ਖਰਾਬ ਹੋ ਜਾਂਦੀ ਆ। ਤੇ ਹੁਣ ਆਪਾਂ ਇਹਨਾਂ ਨੂੰ ਅੱਧਾ ਘੰਟੇ ਲਈ ਆਪਾਂ ਪੱਖੇ ਨੂੰ ਔਨ ਕਰਕੇ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਪੱਖੇ ਨੂੰ ਬੰਦ ਕਰ ਦਾਂਗੇ।
ਪੱਖੇ ਦੀ ਹਵਾ ਦੇਖੋ ਜੀ ਇੱਕ ਸਾਰ ਪਊਗੀ ਸਾਰੇ ਕੱਪੜਿਆਂ ਤੇ, ਤੇ ਇਸ ਕਰਕੇ ਆਪਣੇ ਇਹ ਕੱਪੜੇ ਬਹੁਤ ਜਲਦੀ ਸੁੱਕ ਜਾਣਗੇ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਆ ਕਰੋ ਜੀ ਚੈਨਲ ਨੂੰ। ਤੇ ਆਪਾਂ ਚਲੋ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਅੱਧਾ ਘੰਟਾ ਹੋ ਗਿਆ, ਆਪਣੇ ਕੱਪੜੇ ਬਿਲਕੁਲ ਸੁੱਕ ਗਏ। ਦੇਖੋ ਜੀ, ਪੂਰੇ ਗਰਮ ਨੇ ਕੱਪੜੇ ਆਪਣੇ। ਇਹ ਸਭ ਤੋਂ ਵਧੀਆ ਤਰੀਕਾ ਹੈ ਜੀ ਕੱਪੜੇ ਸੁਕਾਉਣ ਦਾ। ਲਓ ਜੀ, ਆਪਣੇ ਇਹ ਕੱਪੜੇ ਬਿਲਕੁਲ ਗਏ ਸੁੱਕ, ਤੇ ਆਪਾਂ ਨੇ ਸਿਰਫ ਹੀਟਰ ਨੂੰ ਅੱਧਾ ਘੰਟਾ ਹੀ ਚਲਾ ਕੇ ਰੱਖਿਆ ਸੀ, ਉਸ ਤੋਂ ਬਾਅਦ ਆਪਾਂ ਨੇ ਬੰਦ ਕਰਤਾ ਸੀ। ਪੂਰੇ ਦੇਖੋ ਜੀ ਆਪਣੇ ਇਹ ਗਰਮ ਪਏ ਨੇ ਕੱਪੜੇ। ਲਓ ਜੀ, ਆਪਣੇ ਕੱਪੜੇ ਬਿਲਕੁਲ ਗਏ ਸੁੱਕ, ਤੇ ਹੁਣ ਆਪਾਂ ਇਸੇ ਤਰੀਕੇ ਨਾਲ ਇਹਨਾਂ ਨੂੰ ਫੋਲਡ ਕਰਕੇ ਰੱਖਾਂਗੇ। ਤੇ ਜੇ ਆਪਾਂ ਕੱਪੜਿਆਂ ਨੂੰ ਇਸ ਤਰੀਕੇ ਨਾਲ ਹੀ ਸੁਕਾਇਆਂ ਤੋਂ ਬਾਅਦ ਵੀ ਆਪਾਂ ਰੱਖ ਦਿੰਨੇ ਆ ਤਾਂ ਬਿਲਕੁਲ ਕੱਪੜੇ ਆਪਣੇ ਸਰਦੀਆਂ ਵਿੱਚ ਠੰਡੇ ਲੱਗਦੇ ਨੇ। ਜੇ ਆਪਾਂ ਇਹਨਾਂ ਨੂੰ ਫੋਲਡ ਕਰਕੇ ਰੱਖਦੇ ਹਾਂ ਤਾਂ ਹਮੇਸ਼ਾ ਹੀ ਕੱਪੜਾ ਆਪਣਾ ਨਹੀਂ ਠੰਡਾ ਲੱਗਦਾ ਹੈਗਾ। ਤੇ ਕਿਹੋ ਜਿਹੀ ਸਾਡੀ ਇਹ ਵੀਡੀਓ ਲੱਗੀ ਸੀ, ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।